ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਵੀਡੀਓ ਲੈ ਕੇ ਰੂਬਰੂ ਹੋਏ ਆ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਆਸਲ, ਆਸਲ ਭੂਰੇ ਮਿੱਤਰੋ, ਜਿਹੜੀ ਨੀਲੀ ਰਾਵੀ ਦੇ ਵਿੱਚ ਬਹੁਤ ਮਸ਼ਹੂਰ ਪਿੰਡ ਆ ਇਹ। ਆਸਲ ਭੂਰੇ ਦੀ ਲਾਈਨ ਆ ਜਿਹੜੀ ਕਰਮਾਂ ਵਾਲੀ, ਕਿਉਂਕਿ ਇਹ ਇੱਕ ਪੁਰਾਣਾ ਪਿੰਡ ਆ, ਪੁਰਾਣੇ ਇਤਿਹਾਸ ਦੇ ਵਿੱਚ ਜ਼ਿਕਰ ਆ ਇਸ ਪਿੰਡ ਦਾ, ਆਸਲ ਭੂਰੇ ਪਿੰਡ ਦਾ। ਮਿੱਤਰੋ, ਜਦੋਂ ਕੋਈ ਨੀਲੀ ਰਾਵੀ ਦੇ ਵਿੱਚ ਜ਼ਿਕਰ ਹੁੰਦਾ ਵਾ ਨਾ, ਤਾਂ ਆਸਲ ਭੂਰੇ ਲਾਈਨ ਦਾ ਜਦੋਂ ਜ਼ਿਕਰ ਹੁੰਦਾ ਤੇ ਗੱਲਾਂ ਵੱਡੀਆਂ ਹੁੰਦੀਆਂ ਮਿੱਤਰੋ। ਅੱਜ ਵੀ ਆਪਾਂ ਆਸਲ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਜਿਸ ਘਰ ਦੇ ਵਿੱਚ ਸਾਰੇ ਪਸ਼ੂ ਬਾਈ ਹੁਣਾਂ ਦੇ ਵਿਕਾਊ ਆ ਵੀਰੇ। ਕੱਲੇ ਕੱਲੇ ਜਾਨਵਰ ਦੀ ਡਿਟੇਲ ਲੈ ਦੂੰਗਾ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਸਕਰੀਨ ਦੇ ਉੱਤੇ ਲਾਉਂਗਾ, ਰੇਟ ਵੀਡੀਓ ਦੇ ਵਿੱਚ ਹੋਣਗੇ ਬਾਈ। ਸਾਰੀ ਫਾਈਨਲ ਤੱਕ, ਐਂਡ ਤੱਕ ਵੀਡੀਓ ਦੇਖ ਕੇ ਫਿਰ ਗੱਲ ਕਰਿਓ ਬਾਈ ਨਾਲ। ਆਓ ਮਿਲਦੇ ਆਪਾਂ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਵੀਰੇ? ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ। ਚੜ੍ਹਦੀ ਕਲਾ ਬਾਈ ਜੀ, ਸਭ ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ? ਚਲੋ ਠੀਕ ਆ। ਅੱਛਾ, ਪਿੰਡ ਤਾਂ ਆਸਲ ਭੂਰੇ ਆ ਗਿਆ ਆਪਣਾ, ਆਸਲ ਕੱਲਾ ਹੀ ਆ ਗਿਆ ਨਾ?
ਹਾਂਜੀ ਹਾਂਜੀ, ਆਸਲ ਕੱਲਾ ਹੀ ਇਹ ਮਾਝੇ 'ਚ ਜੀ।
ਇਹ ਆਸਲ ਕੱਲਾ, ਭੂਰੇ ਅੱਗੇ ਆ ਗਿਆ ਫਿਰ ਉਹ ਖਾਈ ਵਾਲੀ ਸੜਕ ਤੇ ਆ ਗਿਆ ਆਸਲ ਭੂਰੇ। ਇਹ ਆਸਲ ਅਲੱਗ ਪਿੰਡ ਆ ਗਿਆ।
ਹਾਂਜੀ,
ਇਹ ਕਿਹੜੇ ਰੋਡ ਤੇ ਰਹਿ ਗਿਆ ਬਾਈ?
ਇਹ ਜਲੰਧਰ ਵਾਲੀ ਲਾਈਨ ਤੇ ਆ।
ਜਲੰਧਰ ਵਾਲੀ ਲਾਈਨ ਤੇ।
ਆ ਜਲੰਧਰ ਹੂੰ
ਇਹ ਜੀਰਾ ਰੋਡ ਵੱਜਦਾ। ਠੀਕ ਹੈ, ਠੀਕ ਹੈ। ਅੱਛਾ ਵੀਰੇ, ਹੁਣ ਗੱਲ ਦੱਸ ਮੈਨੂੰ, ਆਪਣਾ ਘਰ ਕਿੱਥੇ ਆ ਗਿਆ?
ਆਪਣਾ ਪਿੰਡ ਆਸਲ ਗਿੱਲਾਂ ਵਾਲੇ ਰੋਡ ਤੇ ਬਾਹਰ ਕੋਠੀਆਂ ਦੋ, ਉਹ ਆਪਣੇ ਘਰ ਆ ਜੀ।
ਠੀਕ ਹੈ ਬਾਈ, ਉਹ ਘਰ ਆਪਣੇ ਆ, ਹੈਂ? ਠੀਕ ਹੈ। ਅੱਛਾ, ਨਾਮ ਕੀ ਪੁੱਛ ਗਏ ਬਾਈ?
ਆਪਣਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ।
ਹਾਂ
ਅੱਛਾ ਗੁਰਮੀਤ ਵੀਰੇ, ਆਪਾਂ ਜਾਨਵਰ ਵੇਚਣੇ ਆ ਸਾਰੇ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਮਾੜਾ ਕੱਟਾ ਤਾਂ ਸੇਲ ਹੋ ਗਿਆ, ਚੱਲ ਆਉਂਦਿਆਂ ਨੂੰ ਇਹ ਰਹਿ ਗਏ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਹੁਣ ਕੱਲੀ ਕੱਲੀ ਤੋਂ ਡਿਟੇਲ ਸ਼ੁਰੂ ਕਰ ਲਈਏ ਆਪਾਂ। ਕਾਲੀ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਕਾਲੀ ਟੈਟ ਵੀਰੇ, ਇਹਦਾ ਥੱਲੇ 24 ਕਿਲੋ ਦੁੱਧ ਦੇ ਵੀਰੇ।
24 ਕਿਲੋ ਦੁੱਧ ਦੇ ਤਿਆਰ ਆ ਹੁਣ ਵੀਰੇ?
ਹਾਂਜੀ ਤਿਆਰ ਆ ਜੀ।
ਐ ਕੋਈ ਚੋ ਸਕਦਾ ਭਰਾ?
ਚੋ ਸਾ ਦੋ ਟਾਈਮ ਚੋ, ਤਿੰਨ ਟਾਈਮ ਚੋ ਗਿਆ ਚੋ।
ਠੀਕ ਹੈ। ਸੂਆ ਕਿੰਨੇ ਦਿਨਾਂ ਦਾ ਵੀਰੇ?
ਹਾਂਜੀ,
ਕਿੰਨੇ ਦਿਨਾਂ ਦਾ ਸੂਆ, ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਸੂਏ ਨੂੰ ਵੀਰੇ 13-14 ਦਿਨ ਹੋ ਗਏ ਆ ਜੀ।
13 14। ਇਹਦਾ ਬੱਚਾ ਕਿਹੜਾ ਆ ਗਿਆ ਵੱਡੇ ਬਾਈ?
ਇਹਦਾ ਬੱਚਾ ਵੀਰੇ ਉਹ ਪਰਲਾ ਕਾਲਾ ਜੀ।
ਆਹ ਬੱਚਾ ਦਿਖਾ ਦੀ ਕਾਲਾ ਦੀ ਪਹਿਲਾਂ। ਆਹ ਕਾਲਾ ਬੱਚਾ ਠਾਈ ਦੇਈ ਵੀਰੇ। ਹਾਂ, ਆਹ ਬੱਚਾ ਇਹਦਾ ਆ ਗਿਆ ਬਾਈ। ਠੀਕ ਹੈ ਬਾਈ, ਓਕੇ। ਇਹਨੂੰ ਅੱਜ 12 13 ਦਿਨ ਹੋ ਗਏ ਸੂਈ ਨੂੰ, ਹਨਾ? ਤੇ 24 ਕਿਲੋ ਦੁੱਧ ਕੰਡੇ ਤੇ ਜੋਕਦੀ ਆ।
ਹਾਂਜੀ ਹਾਂਜੀ, ਚੁੱਕਦੀ ਹੈ ਜੀ।
ਠੀਕ ਆ ਵੀਰੇ। ਅੱਛਾ, ਚਵਾਈ ਹੱਥੀਂ ਕਰ ਦਾਂਗੇ ਮਸ਼ੀਨੀ?
ਦੋਵੇਂ ਹੋ ਜਾਂਦੀਆਂ, ਹੱਥੀ ਵਿੱਚ ਮਸ਼ੀਨ ਤੇ ਵੀ।
ਹੱਥੀ ਵੀ ਚੋਲਾ ਤੇ ਮਸ਼ੀਨੀ ਵੀ ਚੋਲਾ। ਠੀਕ ਹੈ ਬਾਈ।
ਹਾਂਜੀ ਹਾਂਜੀ,
ਤੋਰਨ ਵਾਲਾ ਬੰਦਾ ਹੁਣ ਆਪਣਾ ਮੰਨਦਾ ਨਹੀਂ ਯਾਰ। ਲੈ ਵੀ ਮਿੱਤਰੋ, ਦੇਖ ਸਕਦੇ ਆ, ਸੂਆ ਤੀਜਾ, 24 ਕਿਲੋ ਦੁੱਧ ਕੰਡੇ ਤੇ ਜੋਕਣ ਵਾਲਾ ਮਿਲੂਗਾ ਬਾਈ। ਬਹੁਤ ਚੰਗੀ ਗਾਂ, ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਦੁੱਧ ਦੇ ਵਿੱਚ ਬਾਈ। ਲੈਵਲ ਦੁੱਧ ਦਾ, ਫੈਂਟ ਦੁੱਧ ਦੀ, ਕੁਆਲਿਟੀ ਦੁੱਧ ਦੀ ਓਕੇ ਦੀ ਰਿਪੋਰਟ ਹੋਊਗੀ ਜਮਾਂ। ਥਣ ਬਹੁਤ ਚੰਗਾ ਲੱਗਾ ਹੋਇਆ ਬਾਈ। ਵੱਛਾ ਇਹਦੇ ਮਗਰ ਕਰਮ ਵਾਲੀ ਤੇ ਬਣਦੇ ਵੀਰੇ ਬਸ। ਬਹੁਤ ਸੋਹਣਾ ਜਿਹੜਾ ਇਹਦਾ ਢਾਂਚਾ ਵਾ, ਜਿੰਨੀ ਹੈਗੀ ਆ ਬਾਈ ਸਾਫ ਸੁਥਰੀ ਆ ਬਾਕੀ। ਲੈ ਵੀਰੇ, ਅੱਛਾ ਇਹਦਾ ਰੇਟ ਕਾਲੀ ਗਾਂ ਦਾ ਆਪਾਂ ਕੀ ਰੱਖਾਂਗੇ ਵੱਡੇ ਬਾਈ?
ਇਹਦਾ ਵੀਰੇ 85,000 ਰੁਪਏ ਕਰਦੇ ਆ।
ਠੀਕ ਹੈ ਵੀਰੇ। ਤੇ 2 ਨੰਬਰ ਤੇ ਡੱਬੀ ਵੈੜ ਆ ਜਿਹੜੀ ਬਾਈ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਹਾਂਜੀ ਹਾਂਜੀ, ਇਹਦਾ ਵੀਰੇ ਇਹ ਵੀਰੇ ਤੀਜਾ ਸੂਆ ਸੂਈ ਸਾਡੇ ਘਰੇ।
ਇਹ ਵੀ ਤੀਜਾ ਹੀ ਸੂਈ ਆ। ਇਹਨੂੰ ਕਿੰਨੇ ਦਿਨ ਹੋ ਗਏ ਵੀਰੇ ਅੱਜ?
ਹਾਂਜੀ ਹਾਂਜੀ, ਇਹਨੂੰ ਵੀ ਵੀਰੇ 12 ਦਿਨ ਹੋ ਗਏ ਆ।
ਇਹਦਾ ਬੱਚਾ ਲਾਲ ਡੱਬਾ ਵੀਰੇ?
ਹਾਂ, ਇਹਦਾ ਬੱਚਾ ਜਿਹੜਾ ਵੀ ਥੱਲੇ ਬੈਠਾ ਹੈ ਜੀ।
ਹਾਂ, ਲਾਲ ਡੱਬਾ ਆ ਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਇਹ ਵੀ ਵਿਖਾ ਦੇ ਬਾਈ ਦੀਪ ਉਠਾ ਕੇ ਕਿਹੜਾ ਦੀ। ਬੱਚਾ ਇਹਦਾ ਲਾਲ ਡੱਬਾ ਬਾਈ। ਹੂੰ ਹੂੰ
ਹਾਂਜੀ ਹਾਂਜੀ,
ਆਹ ਵੇਖ ਲਓ ਵੀਰੇ। ਠੀਕ ਹੈ ਬਾਈ।
ਵੱਛੀ ਵੱਛੀ।
ਅੱਛਾ, ਵੱਛੀ ਹੈ ਮਗਰ?
ਹਾਂਜੀ ਜੀ।
ਮਗਰ ਇਹਦੇ ਵੱਛੀ ਆ ਗਈ ਭਰਾਵੋ। ਲੈ ਠੀਕ ਹੈ ਬਾਈ, ਇਹਦਾ ਗਿਫਟ ਹੀ ਮਿਲ ਗਿਆ ਕਿ। ਅੱਛਾ, ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਇਹ ਥੱਲੇ 22-23 ਕਿਲੋ ਨੈਟ ਵੀਰੇ।
ਇਹ ਕੰਡੇ ਤੇ ਜੋਗਦੀ ਆ ਇਹਨੂੰ।
ਹਾਂ, ਹਜੇ ਗੰਦ ਗੰਦ ਮਾਰਦੀ ਪਈ ਹੈ ਇਹ।
ਠੀਕ ਹੈ, ਕਾਲੇ ਹੁਣ ਚੱਲੀ, ਕੰਨ ਤੇ ਹੁਣ ਚੱਲੀ ਆ।
ਹਾਂਜੀ, 12ਵਾਂ 13ਵਾਂ ਦਿਨ ਹੈ ਜੀ।
ਸੂਆ ਕਿੰਨੇ ਦਿਨਾਂ ਦਾ ਹੋ ਗਿਆ ਇਹਦਾ ਅੱਜ? ਇਹਨੂੰ ਵੀ 12ਵਾਂ 13ਵਾਂ ਦੇਣੀ ਹੈ। ਚੋਣ ਚਾਣ ਇਹਨੂੰ ਵੀ ਚੰਗਾ ਲੱਗਾ ਵੀਰੇ।
ਹਾਂਜੀ ਵੀਰੇ, ਹੱਥੀ ਹੱਥੀ ਚੋਵੋ ਭਾਵੇਂ ਮਸ਼ੀਨ ਤੇ ਚੋਵੋ।
ਠੀਕ ਹੈ, ਇਹ ਕਿੰਨੇ ਦਾ ਵੀਰੇ ਦੇ ਦਿਆਂਗੇ ਆਪਾਂ?
ਇਹ ਵੀਰੇ 90,000 ਦਾ ਦੇ ਦਾਂਗੇ ਜੀ।
ਇਹ 90,000। ਠੀਕ ਹੈ, ਮਾਣ ਤਾਣ ਵਿੱਚੋਂ ਵੀਰੇ ਹੋਈ ਜਾਊਗਾ ਨਾ?
ਜ਼ਰੂਰ ਕਰਾਂਗੇ ਬਾਈ ਜੀ।
ਠੀਕ ਹੈ ਬਈ। ਲੈ ਮਿੱਤਰੋ, ਇਹਦੀ ਡਿਮਾਂਡ 90,000 ਰੁਪਈਆ ਕਰਮ ਵਾਲੀ ਦੀ। ਸੂਆ ਇਹ ਵੀ ਤੀਜਾ ਵਾ, ਦੇਖਣ ਨੂੰ ਦੂਜੇ ਹੀ ਲੱਗਦੀ ਆ ਕਿਉਂਕਿ ਮਧਰੀ ਡੋਲ ਦੇ ਵਿੱਚ ਵੈੜ ਆ, ਪੇਟ ਭਾਰ ਇਹਦੇ ਵਿੱਚ ਆ, ਕਰੈਕਟਰਲੈਸ ਬਹੁਤ ਚੰਗੇ, ਉੱਤੋਂ ਪੁੜਾ ਪੜਾ ਗਾਂ ਦਾ ਮਾਲਾ, ਜਿਹੜੀ ਇਹਦੇ ਵਿੱਚ ਜਾਤ ਕੁਆਲਿਟੀ ਹੈ ਨਾ, ਨਸਲ ਆ ਜਿਹੜੀ ਪੂਰੀ ਚੰਗੀ ਆ ਵੀਰੇ। 25-26 ਕਿਲੋ ਦੁੱਧ ਦੇਈ ਜਾਊਗੀ ਪੀਕ ਲੈਵਲ ਦਾ ਬਾਈ। ਅੱਗੇ ਰੁੱਤ ਇਹਨਾਂ ਦੀ ਆ ਕਰਮ ਵਾਲੀਆਂ ਦੀ ਬਾਈ। ਆਹ ਵੇਖ ਲਓ ਵੀਰੇ। ਠੀਕ ਹੈ ਬਾਈ, ਆਹ ਲੇਵਾ ਭਾਂਡਾ ਇਹਦਾ ਵੀ, ਬੈਕ ਆਰਡਰ ਆਰਡਰ ਦੀ ਕੁਆਲਿਟੀ ਬਈ ਕਰਮ ਵਾਲੀ ਦੀ। ਮਗਰ ਵੱਛੀ ਆ, ਥਣ ਬਹੁਤ ਚੰਗਾ ਲੱਗਾ ਹੋਇਆ, ਸਾਰੀ ਕੁਆਲਿਟੀ ਗਾਂ ਦੇ ਵਿੱਚ ਬਈ ਪੂਰੀ ਚੰਗੀ ਆ, ਕਹਿਣ ਤੋਂ ਭਾਵ ਇਹ ਆ ਵੀਰੇ। ਬਾਕੀ ਫਿਰ ਵੀ ਮੈਂ ਹਰ ਇੱਕ ਵਾਰੀ ਕਹਿਣਾ ਹੁੰਦਾ, ਤਸੱਲੀ ਤੁਸੀਂ ਆਪ ਕਰਨੀ ਹੁੰਦੀ ਆ ਕਿ ਆ ਇੱਧਰਲੇ ਪਾਸੇ ਵਾਲਾ ਵੀ ਰੰਗ ਵੇਖ ਲਓ ਬਈ ਇਹਦਾ, ਚਾਰੇ ਪਾਸਿਆਂ ਤੋਂ ਗਾਂ ਕਰਮ ਵਾਲੀ ਓਕੇ ਦੀ ਰਿਪੋਰਟ ਆ। ਹਜੇ ਅੱਧਾ ਦਿਨ ਗਿਆ ਵਾ ਤੇ ਅੱਧਾ ਦਿਨ ਬਾਕੀ ਆ ਚਵਾਈ ਹੋਣ ਦੇ ਵਿੱਚ ਬਈ ਇਹਨਾਂ ਦਾ। 24 ਕਿਲੋ ਦੀ ਦੁੱਧ ਦੀ ਮਾਲਕ ਨੇ 90,000 ਰੁਪਈਆ ਕੀਮਤ ਇਹਦੀ। 3 ਨੰਬਰ ਤੇ ਬੈਠ ਜਿਹੜੀ ਵੀਰੇ, ਇਹ ਵੀ ਵੀਰੇ ਸੂਈ ਹੋਈ ਆ ਬਾਈ?
ਇਹ ਵੀ ਸੂਈ ਵੀਰੇ ਵੀ, ਇਹ ਸੂਈ ਨੂੰ ਹੋ ਗਏ 20-22 ਦਿਨ।
ਬੱਚਾ ਇਹਦਾ?
ਬੱਚਾ ਇਹਦਾ ਖੜਾ ਵੇ ਜਰਸੀ ਚ।
ਅੱਛਾ, ਕਾਲਾ ਬੱਚਾ। ਠੀਕ ਆ ਬਾਈ, ਠੀਕ ਆ।
ਹਾਂ, ਵੱਛੀ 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 ਵੱਛੀ।
ਵੱਛੀ ਇਹ ਵੀ ਵੱਛੀ ਆ ਗਈ। ਠੀਕ ਆ ਬਾਈ, ਇਹ ਸਰਪ੍ਰਾਈਜ਼ ਹੀ ਮਿਲਦੇ ਵੱਛੀਆਂ ਦੇ ਤਾਂ। ਅੱਛਾ, ਇਹਦਾ ਦਾ ਕਿੰਨਾ ਦੁੱਧ ਆ ਬਾਈ?
ਬਾਈ ਇਹ ਥੱਲੇ ਨੈਟ ਦੁੱਧ ਹੈਗਾ 23 ਕਿਲੋ।
23 ਕਿਲੋ ਕੰਡੇ ਚੋਕਣ ਵਾਲਾ।
ਕੰਡੇ ਚੁੱਕੇ ਆ ਜੀ।
ਠੀਕ ਹੈ, ਚੋਣ ਚਾਣ ਇਹਨੂੰ ਵੀ ਚੰਗਾ ਲੱਗਾ।
ਹੱਥੀ ਚੋਵੋ ਭਾਵੇਂ ਮਸ਼ੀਨ ਤੇ, ਜੋ ਮਸ਼ੀਨ ਤੇ ਤਾਂ ਜਵੇ ਨਹੀਂ ਹਿਲਦੀ।
ਹਾਂ ਬਸ ਠੀਕ ਆ ਵੀਰੇ। ਤੇ ਇਹਦਾ ਰੇਟ ਬਾਈ?
ਇਹਦਾ ਵੀਰੇ 90,000 ਰੁਪਈਆ।
ਇਹਦਾ ਵੀ 90,000। ਜੇ ਕੋਈ ਤਿੰਨੇ ਗਾਈਆਂ ਡੈਰੀ ਵਾਲਾ ਲੈ ਲੂਗਾ ਆਪਣੇ ਤੋਂ ਇਕੱਠੀਆਂ ਦਾ ਮਾਨਤਨ ਕਰ ਲਾਂਗੇ ਵੀਰੇ?
ਕਰ ਲਾਂਗੇ, ਮਾਨਤਨ ਕਰ ਲਾਂਗੇ ਜੀ।
ਠੀਕ ਆ ਵੱਡੇ ਬਾਈ, ਇਹਨੂੰ ਵੀ ਤੋਰ ਦੇ ਵੀਰੇ ਮਾੜੀ ਜੀ।
ਹਾਂਜੀ ਹਾਂਜੀ।
ਬਸ ਆਪਾਂ ਵੱਛੀਆਂ ਰਹਿਣ ਦਾਂਗੇ, ਚਾਰ ਦੁਧਾਰੂ ਜਾਨਵਰ ਤੋਰ ਦਿੰਨੇ ਆ। ਨਹੀਂ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ, ਇਹਨੂੰ ਵੀ ਬਹੁਤ ਸੋਹਣਾ ਆਰਡਰ ਕੁਆਲਿਟੀ ਆ, ਫਿੱਟ ਨੈਟ ਵੈੜ ਆ, ਮਤਲਬ ਪੱਟਾਂ ਦੇ ਸੰਨ ਵਾਲਾ ਲੇਵਾ ਦੋਵਾਂ ਗਈਆਂ ਤਿੰਨਾਂ ਦਾ ਹੀ। ਕਹਿਣ ਤੋਂ ਭਾਵੇਂ ਆ ਯਾਰ ਬਾਈ, ਤੁਹਾਡੇ ਪੈਸੇ ਲੱਗੇ ਰਾਸ ਆ ਜਾਣਗੇ ਮੇਰੇ ਹਿਸਾਬ ਦੇ ਨਾਲ, ਕਿਉਂਕਿ ਦੁੱਧੋਂ ਬਹੁਤ ਖਰੀਆਂ ਗਾਈਆਂ ਬਾਈ।
ਆ ਇਹਦੀ ਧੀ ਉਹ ਵੱਛੀ, ਇਹਦੀ ਧੀ ਹੈ ਵੀਰੇ।
ਠੀਕ ਹੈ ਬਾਈ। ਆ ਬਾਈ ਮੰਨ ਲਓ ਉੱਤੇ ਲੰਪੀ ਸਕਿਨ ਦੇ ਵਿੱਚ ਦਾਗੀ ਹੈਗੀ ਆ ਥੋੜੀ ਜਿਹੀ ਪਹਿਲਾਂ ਦੀ ਬਸ, ਜਿਵੇਂ ਆਪਾਂ ਕਹਿ ਦਿੰਦੇ 90,000 ਰੁਪਏ ਕੇ। ਥਣ ਲੇਵਾ ਬਹੁਤ ਚੰਗਾ ਲੱਗਾ ਬਾਈ, ਕੱਦ ਕਾਠ ਵਾਲੀ ਗਾਂ, ਜਾਤ ਕੁਆਲਿਟੀ ਵਿੱਚ ਕ੍ਰੋਸ ਪੈਂਦੀ ਥੋੜੀ ਜੀ, ਗਰਮੀ ਵੀ ਨਹੀਂ ਬਣਾਉਂਦੀ ਹੋਣੀ ਬਾਈ ਇਹ, ਹਨਾ?
ਨਹੀਂ, ਬਹੁਤ ਘੱਟ ਵੀਰੇ। ਇਹਨੇ ਵੀਰੇ 7ਵੇਂ ਮਹੀਨੇ ਤੱਕ 16 ਕਿਲੋ ਦੁੱਧ ਦਿੱਤਾ ਸਾਨੂੰ।
ਹਾਂ, ਇਹ ਗਾਣੇ ਹੈ। ਠੀਕ ਹੈ, ਦੁੱਧੋਂ ਹੈ ਹੀ ਖਰੀ ਆ, ਗਾਂ ਹੀ ਚੰਗੀ ਆ ਬਾਈ।
ਹਾਂ ਵੀਰੇ, ਇਹ ਆਪਦਾ ਨਾ ਪਿੰਡਾ ਖੋਰ ਦਿੰਦੀ ਏ।
ਆਹ ਦੋਵੇਂ ਗਾਈਆਂ ਤੇਰੀਆਂ ਵਾਲਾ ਕਾਲੀ ਇੱਧਰਲੀ ਤੇ ਗਰਮੀ ਨਹੀਂ ਬਣਾਉਂਦੀਆਂ ਹੋਣੀਆਂ।
ਹਾਂਜੀ,
ਇਹ ਵੀ ਗਾਂ ਨਹੀਂ ਗਰਮੀ ਬਣਾਉਂਦੀ ਹੋਣੀ ਮੇਰੇ ਹਿਸਾਬ ਨਾਲ।
ਨਾ ਨਾ, ਇਹਨਾਂ ਨੇ ਵੀਰੇ ਦੁੱਧ ਨਾਲ 7ਵੇਂ ਮਹੀਨੇ ਤੱਕ ਅਸੀਂ ਨਾ ਆਪ ਟੂਪਾਂ ਭਰਾਈਆਂ ਖਾਲੀ ਕਰਕੇ।
ਨਹੀਂ ਨਹੀਂ, ਗਾਈਆਂ ਚੰਗੀਆਂ ਬਾਈ। ਤੇ ਇਹ ਹੋ ਗਈਆਂ ਬਾਈ ਆਪਣੀਆਂ ਗਾਈਆਂ ਹਨਾ। ਹੁਣ ਆਪਾਂ ਮੱਝ ਤੇ ਆ ਜਾਈਏ, ਇਹਦਾ ਕੀ ਰਿਕਾਰਡ ਆ ਵੀਰੇ?
ਹਾਂਜੀ, ਇਹ ਮੱਝ ਪਿਛਲੇ ਸਾਲ ਵੀਰੇ ਚੋਇਆ ਸੀ ਅਸੀਂ 13-14 ਕਿਲੋ ਦੁੱਧ ਕੰਡੇ ਵਾਲਾ
ਕੰਡੇ ਵਾਲਾ। ਠੀਕ ਆ, ਹੁਣ ਕਿੰਨੇ ਦਿਨ ਬਾਕੀ ਆ ਵੀਰੇ
ਵੀਰੇ। ਤੇ ਦਿਨ ਚ ਰਹਿੰਦੇ 8-9 ਦਿਨ ਰਹਿੰਦੇ ਆ, ਸੂਣ ਚ ਰਹਿੰਦੇ।
ਹਏ ਸੂਣ ਦੇ ਵਿੱਚ? ਤੋਰੀ ਵੀਰੇ ਮਾੜੀ ਜੀ, ਸਿੰਘ ਦੇਸੀ ਲੱਗੀ ਹੈ ਨਾ, ਸਿੰਘ ਦਾ ਕਰਮ ਵਾਲੀ ਮਾਂ ਦਾ ਫਗਵਾੜੇ ਵਾਲੀਆਂ ਮਈਆਂ ਨਾਲ ਦਾ ਹੈ।
ਹਾਂਜੀ ਹਾਂਜੀ।
ਹਾਂ।
ਹੋਰ ਤੇ ਲੇਵਾ ਦੁੱਧੋਂ ਮੈਂਹ ਹੈ ਹੀ ਦੁੱਧ ਵਾਲੀ ਬਾਈ, ਦੁੱਧ ਵਾਲੀ ਜਿਹੜੀ ਇਹੋ ਜਿਹੀ ਮੈਂਹ ਹੁੰਦੀ ਦੁੱਧੋਂ ਖਰੀ ਹੁੰਦੀ ਹੁੰਦੀ ਬਾਈ। ਹੁਣ ਜਿਵੇਂ ਮੰਨ ਲਾ ਕੋਈ ਤਾਂ ਗੁਣ ਹੁੰਦਾ ਹੀ ਜਿਹੜਾ ਪਸ਼ੂ ਸੋਹਣਾ ਹੁੰਦਾ ਉਹ ਕੌੜ ਨਿਕਲ ਜਾਂਦਾ ਜਾਂ ਕਿਵੇਂ ਮਰਜ਼ੀ ਲਾ ਲਓ।
ਇੱਕ ਲਿਆਂਦੀ ਐ ਇੱਕ 20 ਦੀ ਕਿ 30 ਦੀ,
ਹਾਂ ਬਾ ਵਾਕਈ ਲੇਵਾ ਲੇਵਾ ਬਹੁਤ ਚੰਗਾ ਲਿਆ ਬਾਈ।
1000 ਘਾਟਾ ਪੈ ਗਿਆ ਇਹਦੇ 'ਚ।
ਓਕੇ, ਅੱਛਾ ਥਣਾ ਥੁਣਾ ਤੋਂ ਓਕੇ ਵੀਰੇ ਹੁਣ?
ਹਾਂ ਹਾਂ ਵੀਰੇ। ਹਾਈ।
ਨਾਲੇ ਮਿੱਤਰੋ ਵੇਖੋ ਕਰਾਂ ਦੀ ਬਾਈ, ਆਹ ਮੈਂਹ ਆ ਬਾਈ ਹੁਣਾਂ ਦੀ ਲੇਵੇ ਭਾਂਡੇ ਵਾਲੀ, ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ ਵੀਰੇ। ਹਜੇ ਤਾਂ ਬਣਨਾ 7-8 ਦਿਨ ਬਾਕੀ ਪਏ ਆ ਇਹਦੇ। ਤੇ ਬਾਕੀ ਬਾਈ ਕੋਈ ਨਵਾਈਆਂ ਧਵਾਈਆਂ ਨਹੀਂ ਉਵੇਂ ਹੀ ਆ, ਸਿੰਪਲ ਮਈਆਂ ਜਿਵੇਂ ਘਰਾਂ ਦੇ ਵਿੱਚ ਹੁੰਦੀਆਂ, ਕਿਉਂਕਿ ਬਾਈ ਹੁਣਾਂ ਦਾ ਬੰਦਾ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਨੇ ਬਾਹਰ ਜਾਣਾ ਜਾਂ ਕੈਨੇਡਾ ਜਾਣਾ। ਆਪਾਂ ਝੂਠ ਨਹੀਂ ਮਾਰਦੇ ਹੁੰਦੇ ਵੀ ਟਾਈਟਲ ਲਿਖ ਦੇਣਾ ਵੀਡੀਓ ਚਲਾਉਣ ਦੇ ਮਾਰਿਆਂ ਨੇ। ਇੱਥੇ ਇਹੋ ਜਿਹੇ ਵੀ ਹੈਗੇ ਆ ਬਾਈ, ਕਹਿ ਕੇ ਮਾਲਾ ਬਲੀ ਦੀਆਂ ਧੀਆਂ ਵੇਚੀ ਜਾਂਦੇ, 18-18 ਕਿਲੋ ਦਾ ਰਿਕਾਰਡ ਦੱਸੀ ਜਾਂਦੇ ਆ, ਪੀਕ ਲੈਵਲ ਦਾ 160 ਦੀਆਂ ਦੇਈ ਜਾਂਦੇ ਆ। ਇੰਨੇ ਇੰਨੀਆਂ ਮਈਆਂ 20 ਕਿਲੋ ਵਾਲੀਆਂ ਕਿਹੜਾ ਮੈਂਹ 60 ਦੀ ਦੇ ਦੂਗਾ? ਝੂਠ ਨਾ ਮਾਰਿਆ ਕਰੋ ਮੇਰੇ ਬਾਈ, ਗੱਲਾਂ ਉਨੀਆਂ ਕੁ ਕਰਿਆ ਕਰੋ ਜਿੰਨੀਆਂ ਕੁ ਉਹਦੇ ਵਿੱਚ ਦਮ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਵੀਰੇ ਇਹ ਆਪਾਂ 1.10 ਦੀ ਦੇ ਦਾਂਗੇ ਵੀਰੇ।
1,10,000 ਦੀ। ਥੋੜਾ ਬਹੁਤਾ ਮਾਣਤਾਣ ਵਿੱਚੋਂ ਕਰ ਦਿਆਂਗੇ ਨਾ?
ਕਰਾਂਗੇ ਕਰਾਂਗੇ ਜ਼ਰੂਰ ਬਾਈ ਜੀ।
ਠੀਕ ਹੈ ਵੀਰੇ। ਅੱਛਾ ਵੱਛੀਆਂ ਦੋਵੇਂ ਆਪਾਂ, ਇਹ ਕਿਹੜੀ ਕਾਲੀ ਵੱਛੀ ਕਿਹੜੀ ਮਾਂ ਦੀ ਧੀ ਆ?
ਕਾਲੀ ਵੱਛੀ ਤਾਂ ਹੈਗੀ ਵੀਰੇ ਉਹ ਐਂਡ ਵਾਲੀ ਦੀ।
ਇਹ ਕਾਲੀ ਗਾਂ ਦੀ।
ਹਾਂ,
ਠੀਕ ਆ ਬਾਈ। ਤੇ ਉਹ ਡੱਬੀ ਵੀਰੇ?
ਉਹ ਪਰਲੀ ਉਹ ਵੀਰੇ ਇਹਦੀ ਧੀ ਹੈ ਜੀ, ਡੱਬੀ ਵੱਛੀ ਇਹਦੀ, ਉਹਦਾ ਕੱਦ ਘੱਟ।
ਹਾਂ, ਇਹਦੀ ਧੀ ਹੈ। ਠੀਕ ਆ ਬਾਈ। ਡੱਬੀ ਵੱਛੀ ਹੈਗੀ ਆ ਗਾਂ ਦੀ ਧੀ ਤੇ ਕਾਲੀ ਵੱਛੀ ਹੈਗੀ ਆ ਗਾਂ ਦੀ ਧੀ। ਠੀਕ ਆ ਵੀਰੇ, ਦੋਵਾਂ ਦੀਆਂ ਮਾਵਾਂ ਵੀ ਨਾਲ ਹੀ, ਭਾਵੇਂ ਸਾਰਾ ਬਣਿਆ ਬਣਾਇਆ ਰਵਾ ਹੀ ਲੈ ਜਾਓ ਹਨਾ ਬਾਈ।
ਹਾਂਜੀ ਹਾਂਜੀ, ਹਾਂ ਸੈੱਟ ਹੈ ਸਾਰਾ ਨਾਲ ਨਾਲ ਹੀ ਵੀਰੇ।
ਵੱਛੀਆਂ ਵੀ ਦੇ ਦਈਏ ਨਾਲ ਹੀ ਜੇ ਗਾਵਾਂ ਵਾਲੇ ਲੈਣ ਤਾਂ। ਚੱਲ ਜਾਣ ਦੇ ਆ ਕੁੜੀ। ਤੇ ਕਿੰਨੇ ਦੀਆਂ ਦੇ ਦਈਏ ਦੋਵੇਂ?
ਇਹ ਆਪਾਂ ਦੇ ਦਾਂਗੇ ਵੀਰੇ 35,000 ਦੀਆਂ ਦੇ ਦਾਂਗੇ ਨਾ ਵੱਛੀਆਂ,
ਨਹੀਂ ਐ ਨਾ ਕਰ, ਜਾਏਗਾ 30,000 ਦੀਆਂ ਦੇ ਦੇ।
30,000 ਦੀਆਂ ਕਰ ਦੇ ਬਈ ਯਾਰ।
ਠੀਕ ਆ। ਅੱਛਾ ਇਹਨਾਂ ਦਾ ਮੈਨੂੰ ਇਹ ਦੱਸ ਵੀਰੇ, ਕੋਈ ਟੀਕਾ ਟੂਕਾ ਭਰਾਇਆ ਹਜੇ ਕਿਸੇ ਨੇ?
ਨਹੀਂ ਵੀਰੇ, ਇਹ ਨਾ ਅਸੀਂ ਇਹ ਜਿਹੜੀ ਚਿੱਟੀ ਉਹ ਤਾਂ ਬੋਲੀ ਏ, ਪਰ ਅਸੀਂ weight ਹੌਲਾ ਸੀ, ਅਸੀਂ ਸੀਮਨ ਭਰਾਇਆ ਹੀ ਨਹੀਂਗਾ, ਵਜਨ ਘੱਟ ਕਰਕੇ।
ਹਾਂ, ਮਤਲਬ ਵਜਨ ਘੱਟ ਕਰਕੇ। ਵੀ ਕਦੋਂ ਕੋਈ ਹੀਟ ਚ ਆਈ ਸੀ ਉਹ?
ਅੱਜ ਮਹੀਨਾ ਹੋ ਗਿਆ, ਮਹੀਨੇ ਬਾਅਦ ਤਾਰਾ ਕਰ ਦਿੰਦੀ ਏ।
ਬਾ ਹੁਣ ਫੇਰ ਆ ਜੂਗੀ, ਹੁਣ ਤਾਂ ਬਣਨ ਵਾਲੀ ਬੱਚੀ।
ਇਹਦੇ ਹੀਫਰ ਦੇ ਗੱਟੇ ਚਾਰ ਦੇ ਪਏ ਹਾਂ, ਦੋ ਗੱਟੇ ਚਾਰ ਨੇ ਹੀਫਰ ਦੇ, ਫਿਰ ਸੀਮਨ ਭਰਾਉਣ ਦਾ ਇਰਾਦਾ ਸੀ ਸਾਡਾ।
ਬਸ ਠੀਕ ਹੈ ਬਈ। ਠੀਕ ਹੈ। ਤੇ ਆਹ ਕਾਲੀ ਵੱਛੀ, ਇਹਦਾ ਉਹਦਾ ਤਾਂ ਰਿਕਾਰਡ ਵੀ ਹੈਗਾ, ਪਾਈਪਰ ਦੀ ਦੱਸਦਾ ਪਰਲੀ ਵੱਛੀ।
ਪਾਈਪਰ ਦੀ ਉਰਲੀ ਦਾ ਨਹੀਂ ਹੈ, ਉਰਲੀ ਦੇਸੀ ਦਾ ਹੀ ਹੈ ਵੀਰੇ।
ਤੇ ਇਹ ਉਰਲੀ ਤਾਂ ਹੈ ਨਹੀਂ ਹਨਾ? ਹਾਂ ਬਸ ਠੀਕ ਹੈ ਫਿਰ। ਵੱਛੀ ਉਰਲੀ ਵੀ ਚੰਗੀ ਹੈ ਬਾਈ। ਇਹ 30,000 ਦਾ ਜੋੜਾ ਮੈਂਹ ਮਿਲ ਜੂਗੀ 1.10 ਦੀ।
ਹਾਂ ਹਾਂ,
ਆ ਗਾਵਾਂ ਡੱਬੀਆਂ ਦੋਵੇਂ 90-90 ਹਜ਼ਾਰ ਦੀਆਂ, ਕਾਲੀ ਵੈੜ ਮਿਲ ਜੂਗੀ 85,000 ਦੀ ਹਨਾ ਬਾਈ। ਇਹ ਬਾਈ ਦੇ ਅੱਜ ਦੇ ਰੇਟ ਆ ਮਿੱਤਰੋ।
ਹਾਂਜੀ ਹਾਂਜੀ।
ਸਾਰੇ ਜਾਨਵਰ ਵਿਕਾਊ ਆ। ਪਿੰਡ ਅਸਲ, ਜ਼ਿਲ੍ਹਾ ਫਿਰੋਜ਼ਪੁਰ, ਜੀਰਾ ਰੋਡ ਨੇੜੇ ਸ਼ਹਿਰ ਪੈਂਦਾ ਵਾ। ਫਾਟਕਾਂ ਦੇ ਕੋਲੇ ਜਾ ਕੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੀ। ਨੰਬਰ ਦੱਸੀ ਵੀਰੇ ਕਿੰਨਾ ਜੀ?
78885 61936, 78885 61936।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ ਬਈ, ਇਹ ਬਾਈ ਦਾ ਨੰਬਰ ਆ। ਤੇ ਬਾਈ ਆਹ ਮੁੰਡੇ ਨਾ ਵੀਡੀਓ ਤੋਂ ਬਾਹਲਾ ਜ਼ਿਆਦਾ ਡਰਦੇ ਸੀ ਬਾਈ ਦੋਵੇਂ ਕਿ ਮੈਂ ਲਿਆਉਣੇ ਹੀ ਲਿਆਉਣੇ। ਆਹ ਬਾਹਲਾ ਸ਼ਰਾਰਤੀ ਬਾਈ, ਪਬਜੀ ਖੇਡਦੇ ਇਹ ਨਾਲੇ ਬਾਈ। ਇਹਨਾਂ ਦੇ ਬਾਈ ਕਾਰਵਾਈ ਕਰ।